ਜਿਹੜੇ ਰਿਪੋਰਟ ਹੋਏ ਅਮਰੀਕਾ ਤੋਂ ਉਹਨੂੰ ਅੰਮ੍ਰਿਤਸਰ ਸਾਹਿਬ ਪੰਜਾਬ ਦੀ ਕਿਉਂ ਲਾਇਆ ਜਾ ਰਿਹਾ ਮੈਂ ਕਿ ਸਿੱਧੀਆਂ ਆਣਾ ਪਹਿਲਾਂ ਬੰਦ ਤੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ ਮੈਂ ਤਾਂ ਨੇਸ਼ਨਲ ਲੈਵਲ ਤੇ ਜਿਹੜਾ ਮੂਵਮੈਂਟ ਚਲਾਇਆ ਵੀ ਹੈ ਠੀਕ ਹੈ ਨਾ ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਸਰੀ ਵੀਰ ਅਗਲਾ ਜਹਾਜ ਜਿਹੜਾ ਜੁਟਾ ਹੋਗਾ ਉਹ ਕੱਟ ਕੇ ਅੰਮ੍ਰਿਤਸਰ ਜਾ ਕੇ ਸਭ ਕਿਹੜੇ ਨੌਜਵਾਨ ਮੁੰਡੇ ਮੁੰਡੇ ਇਹਨਾਂ ਨੂੰ ਕੋਈ ਮਨੁਸੇਬੇ ਵੀ ਨਹੀਂ ਕਿ ਸਰਕਾਰ ਸਹਿਤਾ ਕਰੂਗੀ ਹਾਂ ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿਤੇ ਉਹ ਡਿਪਰੈਸ਼ਨ ਜਿਹਾ ਚਲੇ ਜਾਂਣ ਬੇਵਰੀ ਪਿੰਡ ਦੇ ਲੋਕ ਜਦੋਂ ਪਿੰਡ ਦੇ ਸ਼੍ਰੀ ਕੀ ਵਾਲੇ ਮੇਹਣੇ ਮਾਰਨ ਲੱਗਦੇ ਹਾਂ ਹਾਂ ਜੀ ਤੇ ਸਾਡੇ ਕੋਲੇ ਬਹੁਤ ਸਾਰੀ ਮੁੰਡੇ ਹਜੇ ਵੀ ਨੇ ਥੇਰੇ ਉੱਤਰੂ ਮੁਰਕੇ ਆ ਕੇ ਅੱਥਰ ਕੰਮ ਕਰਕੇ ਕੰਮ ਆ ਗੋ ਅਸੀਂ ਉਹਨਾਂ ਨੂੰ ਮਲਾਵਾਂ ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮੱਖਾ ਦੇ ਜਿਨ੍ਹਾਂ ਨੇ ਪੰਜ ਜੋ ਆਏ ਖੁੱਲੇ ਹੋਏ ਆਉਂਦੇ ਨੇ ਦਾਰਾ ਬੇਕਰ ਲੈ ਹਾਂ ਲੈ ਰੇ ਦੀ ਹੈਨਾ ਵਾਟਰਪਾਰਕ ਚਾਰ ਮੁੰਡੇ ਬੁਰਜ ਹਰੀ ਦੇ ਨੇ ਹੈਨਾ ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਅਸੀਂ ਉਹਨਾਂ ਨੂੰ ਮਲਾਵਾਂਗੇ ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕੋਈ ਗੱਲ ਹੀ ਅਸੀਂ ਨਹੀਂ ਆਏ ਹੋਏ ਆ ਬਾਤ ਨੂੰ ਆ ਜੋ ਕਾਹਚੇ ਕੰਮ ਤੇ ਸਾਢੇ 550 ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ ਜਿਹੜੇ ਮੁੰਡੇ 7 6 7 ਪਾਣੀ ਤੇ ਸੋ ਇੱਥੇ ਅਸੀਂ ਉਹਨਾਂ ਨੂੰ ਓਪਰਚੁਨਿਟੀ ਦੇਣਾ ਹੈ ਜੇ ਕੋਈ ਉਹਨਾਂ ਜੋ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਦਾ ਕੋਈ ਡੀਐਸ ਦਾ ਕੋਈ ਸੀਐਸਟੀ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੇ ਪਾਸ ਕਰੇ ਨੌਕਰੀ ਮਿਲੂਗੀ ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ ਸਾਡੇ ਵੀ ਆ ਪੁੱਤ ਨੇ ਕੋਈ ਗੱਲ ਨਹੀਂ ਸਿਸਟਮ ਤੋਂ ਰੁਸ ਕੇ ਗਏ ਹੋਣਗੇ ਨਾ ਕਿਹਦੇ ਜੀ ਕਰਦਾ ਧਰਤੀ ਛੱਡਣ ਨੂੰ ਜੀ ਜਿਹੜੇ ਰਿਪੋਰਟ ਹੋਇਆ ਅਮਰੀਕਾ ਤੋਂ ਉਹ ਅੰਮ੍ਰਿਤਸਰ ਸਾਹਿਬ ਵੀ ਪੰਜਾਬ ਦੀ ਕਿਉਂ ਲਾਇਆ ਜਾ ਰਿਹਾ ਮੈਂ ਕਿ ਸਿੱਧਾ ਆੜਾ ਨਾ ਪਹਿਲਾਂ ਮੈਂ ਉੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ ਮੈਂ ਤਾਂ ਨੇਸ਼ਨਲ ਲੈਵਲ ਤੇ ਜਿਹੜਾ ਬੋਲੇ ਨੇ ਚਲਾਇਆ ਵੀ ਹੈ ਠੀਕ ਹੈ ਨਾ ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾਸਰੀ ਬੂਟਾ ਅਗਲਾ ਜਹਾਜ਼ ਕਿੱ데 ਜੁਲਾ ਹੋਆ ਉਹ ਉੱਪਰੋਂ ਆਮਨੇ ਸਰਜੇ ਪਿਆ ਚ ਸਾਰੇ ਕਿਹੜੇ ਨੌਜਵਾਨ ਮੁੰਡੇ ਮੁੜੇ ਆ ਇਹਨਾਂ ਨੂੰ ਕੋਈ ਮਨ ਬਸੇ ਵੀ ਨਹੀਂ ਸਰਕਾਰ ਸਾਹਿਤਾਂ ਕਰੋਗੀ ਹਾਂ ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿ ਕਿਤੇ ਉਹ ਡਿਪਰੈਸ਼ਨ ਚ ਨਾ ਚਲੇ ਜਾਣ ਵੀ ਵਰੀ ਪਿੰਡ ਦੇ ਲੋਕ ਮੁਝੇ ਪਿੰਡੇ ਸ਼ਰੀਕੇ ਵਾਲੇ ਮੇਹਣੇ ਮਾਰਨ ਲੱਗ ਪਏ ਹਾਂ ਜੀ ਤੇ ਕੋਈ ਸਖੜਾ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਹਜੇ ਵੀ ਨੇ ਥੇਰੇ ਉਤੋਂ ਮੁੜ ਕੇ ਆ ਕੇ ਅੱਥਰ ਕੰਮ ਕਰਕੇ ਕਾਮਯਾਬ ਹੋ ਅਸੀਂ ਉਹਨਾਂ ਨੂੰ ਮਲਾਵਾਂ ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮੱਖਾ ਦੇ ਜਿਨ੍ਹਾਂ ਨੇ ਪੰਜ ਜੋ ਆਏ ਖੁੱਲੇ ਹੋਏ ਆ ਦਾਰਾ ਬੇਕਰ ਲੈ ਹਾਂ ਲੈਰੇ ਦੀ ਹੈਨਾ ਵਾਟਰਪਾਰਕ ਚਾਰ ਮੁੰਡੇ ਬੁਰਜ ਹਰੀ ਦੇ ਨੇ ਹੈਨਾ ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਤੇ ਉਹਨਾਂ ਨੂੰ ਮਲਾਵਾਂਗੇ ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕੋਈ ਗੱਲ ਨਹੀਂ ਅਸੀਂ ਵੀ ਇਹੀ ਆਏ ਹੋਏ ਹਾਂ ਬਾਤ ਕਰਨ ਮਾਰੋ ਮੁੰਡੇ ਆ ਜੋ ਕਾਹਦੇ ਕੰਮ ਤੇ ਸਾਢੇ 500 ਮੁੰਡੇ ਨੂੰ ਕੰਮ ਦੇ ਰਹੇ ਨੇ ਇਸ ਵਕਤ ਜਿਹੜੇ ਮੁੰਡੇ 7-7 ਪਾਣੀ ਦੇ ਤੇ ਸੂ ਇੱਥੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਣਾ ਹੈ ਜੇ ਕੋਈ ਉਹਨਾਂ ਨੂੰ ਇਹ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਦਾ ਕੋਈ GIS ਦਾ ਕੋਈ CSC ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੁੰਦਾ ਪਾਸ ਕਰੇ ਨੌਕਰੀ ਮਿਲੂਗੀ ਜੀ ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ ਸਾਡੇ ਵੀ ਆ ਪੁੱਤ ਨੇ ਕੋਈ ਗੱਲ ਨਹੀਂ ਸਿਸਟਮ ਤੋਂ ਰੁਸ ਕੇ ਗਏ ਹੋਣਗੇ ਨਾ ਕਿਹਦੇ ਜੀ ਕਰਦਾ ਸਰਟੀ ਛੱਡਣ ਨੂੰ ਜੀ